ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਆਪ ਜੀ ਦੇ ਨਾਲ ਸੰਬੰਧਿਤ ਜੋ ਸਮੇਂ ਦੇ ਵਿੱਚ ਬਿਮਾਰੀਆਂ ਚੱਲ ਰਹੀਆਂ ਨੇ, ਉਹਨਾਂ ਵਾਸਤੇ ਇੱਕ ਛੋਟਾ ਜਿਹਾ ਇਲਾਜ ਦੱਸਣ ਵਾਸਤੇ ਆਇਆ ਆਪ ਜੀ ਦੇ ਸਾਹਮਣੇ। ਅੱਜ ਸਾਡੇ ਸਮਾਜ ਦੇ ਵਿੱਚ ਜ਼ਿਆਦਾ ਹਾਰਟ ਅਟੈਕ, ਦਿਲ ਦੀਆਂ ਬਿਮਾਰੀਆਂ, ਜ਼ਿਆਦਾ ਪੇਟ ਨਾਲ ਸੰਬੰਧਿਤ ਰੋਗ, ਗੈਸ, ਤੇਜ਼ਾਬ, ਜਿੰਨੀਆਂ ਵੀ ਪੇਟ ਦੀਆਂ ਬਿਮਾਰੀਆਂ ਨੇ, ਹਾਜ਼ਮਾ ਠੀਕ ਨਹੀਂ, ਕਿਸੇ ਦਾ ਪੇਟ ਅਫਾਰਾ, ਪੇਟ ਦੇ ਰੋਗ ਹੋ ਗਏ, ਦਿਲ ਦੇ ਰੋਗ ਹੋ ਗਏ, ਜ਼ਿਆਦਾ ਮੋਟਾਪਾ ਹੋ ਰਿਹਾ, ਬਲੱਡ ਪ੍ਰੈਸ਼ਰ ਹਾਈ ਹੋ ਰਿਹਾ, ਖੂਨ ਗਾੜ੍ਹਾ ਹੋ ਰਿਹਾ, ਕੋਲੈਸਟਰੋਲ ਹੋ ਰਿਹਾ, ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਣ ਵਾਸਤੇ ਆਪ ਜੀ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਸਲਾਹ ਦਿੰਦਾ। ਜੇ ਤੁਸੀਂ ਇਸ ਮੁਤਾਬਕ ਚੱਲੋ ਤਾਂ ਮੈਂ ਇਸ ਚੀਜ਼ ਦੀ ਗਰੰਟੀ ਲੈਂਦਾ ਵੀ ਜ਼ਿੰਦਗੀ 'ਚ ਤੁਹਾਨੂੰ ਕਦੇ ਹਾਰਟ ਅਟੈਕ ਨਹੀਂ ਹੋਏਗਾ, ਜ਼ਿੰਦਗੀ 'ਚ ਕਦੇ ਤੁਹਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਨਹੀਂ ਹੁੰਦੀਆਂ, ਜ਼ਿੰਦਗੀ 'ਚ ਕਦੇ ਤੁਹਾਡਾ ਖੂਨ ਗਾੜ੍ਹਾ ਨਹੀਂ ਹੁੰਦਾ, ਜ਼ਿੰਦਗੀ 'ਚ ਕਦੇ ਤੁਹਾਨੂੰ ਪੇਟ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਉਹ ਹੈ ਜੀ ਕੱਦੂ ਲੈ ਲਓ, ਜਿਹਨੂੰ ਅਸੀਂ ਲੌਕੀ ਵੀ ਕਹਿੰਦੇ ਹਾਂ। ਕੱਦੂ ਅੱਧਾ ਕਿੱਲੋ ਲੈ ਲਓ, ਉਹਦੇ ਵਿੱਚ ਦਸ ਪੱਤੇ ਪੁਦੀਨੇ ਦੇ, ਦਸ ਪੱਤੇ ਤੁਲਸੀ ਦੇ ਔਰ ਦਸ ਪੱਤੇ ਗਲੋਏ ਦੇ। ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਚੰਗੀ ਤਰ੍ਹਾਂ ਇਹਨਾਂ ਦਾ ਰਸ ਕੱਢ ਲਓ। ਇਹ ਚੀਜ਼ ਦਾ ਰਸ ਕੱਢ ਕੇ ਹਰ ਰੋਜ਼ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ। ਅੱਧਾ ਕਿੱਲੋ ਕੱਦੂ, ਜਿਹਨੂੰ ਅਸੀਂ ਲੌਕੀ ਵੀ ਕਹਿੰਦੇ ਹਾਂ, ਇਹ ਲੈ ਲਓ, ਦਸ ਪੱਤੇ ਪੁਦੀਨੇ ਦੇ, ਦਸ ਪੱਤੇ ਤੁਲਸੀ ਦੇ, ਦਸ ਪੱਤੇ ਗਲੋ ਦੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਰਸ ਕੱਢ ਲਓ, ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ। ਜ਼ਿੰਦਗੀ 'ਚ ਕਦੇ ਹਾਰਟ ਅਟੈਕ ਨਹੀਂ ਆਏਗਾ, ਦਿਲ ਦੀ ਕੋਈ ਬਿਮਾਰੀ ਨਹੀਂ ਆਏਗੀ, ਪੇਟ ਦੀ ਕੋਈ ਬਿਮਾਰੀ ਨਹੀਂ ਆਏਗੀ, ਕੈਂਸਰ ਵਰਗੇ ਰੋਗ ਨਹੀਂ ਹੁੰਦੇ, ਖੂਨ ਗਾੜ੍ਹਾ ਨਹੀਂ ਹੁੰਦਾ, ਕੋਲੈਸਟਰੋਲ, ਬਲੱਡ ਪ੍ਰੈਸ਼ਰ, ਜਿੰਨੇ ਇਹ ਰੋਗ ਨੇ, ਸ਼ੂਗਰ ਕਦੇ ਨਹੀਂ ਜ਼ਿੰਦਗੀ 'ਚ ਆਏਗਾ। ਇਹਨਾਂ ਸਾਰੀਆਂ ਭਿਆਨਕ ਬਿਮਾਰੀਆਂ ਦਾ ਇਹ ਇਲਾਜ ਹੈ। ਜੇ ਕੋਈ ਬੰਦਾ ਹਰ ਰੋਜ਼ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦਾ ਤਾਂ ਨਿਰੋਗੀ ਰਹੇਗਾ। ਸੋ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੋ। ਕੱਦੂ, ਪੁਦੀਨਾ, ਤੁਲਸੀ ਅਤੇ ਗਲੋਏ, ਚਾਰੇ ਚੀਜ਼ਾਂ ਦਾ ਰਸ ਕੱਢ ਕੇ ਪੀਣਾ ਸ਼ੁਰੂ ਕਰ ਦਿਓ, ਜ਼ਿੰਦਗੀ ਬਦਲ ਜੂਗੀ, ਜ਼ਿੰਦਗੀ ਦਾ ਸਵਾਦ ਬਦਲ ਜਾਏਗਾ, ਜ਼ਿੰਦਗੀ ਜਿਉਣ ਦਾ ਆਨੰਦ ਆ ਜਾਏਗਾ। ਇਹ ਕੁਦਰਤੀ ਚੀਜ਼ਾਂ ਨੂੰ ਵਰਤੋ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲਿਆਓ, ਦੇਸੀ ਚੀਜ਼ਾਂ ਨੂੰ, ਆਯੁਰਵੇਦ ਨੂੰ, ਕੁਦਰਤ ਨੂੰ ਆਪਣੇ ਵਿੱਚ ਲਿਆਓ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਦੇਸੀ ਚੀਜ਼ਾਂ, ਕੁਦਰਤ ਨਾਲ ਜੁੜ ਜਾਓ, ਸੁੱਖ ਮਿਲੇਗਾ, ਆਨੰਦ ਮਿਲੇਗਾ। ਸੋ ਇਹਨਾਂ ਚੀਜ਼ਾਂ ਨਾਲ ਜੁੜੋ ਭਾਈ।
ਇਸ ਚੀਜ਼ ਨੂੰ, ਇਸ ਫਾਰਮੂਲੇ ਨੂੰ, ਇਸ ਨੁਸਖੇ ਨੂੰ ਜ਼ਿੰਦਗੀ 'ਚ ਵਰਤੋ ਤਾਂ ਸੁਖੀ ਰਹੋਗੇ। ਆਪ ਵਰਤੋ, ਹੋਰਾਂ ਨੂੰ ਅੱਗੇ ਸਲਾਹ ਦਿਆ ਕਰੋ, ਦੱਸਿਆ ਕਰੋ, ਤਾਂ ਹੀ ਫਾਇਦਾ ਹੈ, ਤਾਂ ਹੀ ਅਸੀਂ ਸੰਸਾਰ ਨੂੰ ਸੁਖੀ ਕਰ ਸਕਦੇ ਹਾਂ, ਸੁਧਾਰ ਸਕਦੇ ਹਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਤਾਂ ਤੁਸੀਂ।